ਆਪ ਨੂੰ ਆਪਣੀ ਆਈਡੀ ਤੋਂ ਆਪਣੀ ਫੋਟੋ ਪਾ ਕੇ ਜੇ ਇਹ ਕੁਝ ਉਹ ਲਿਖਦਾ ਹੈ ਤੇ ਉਹਦਾ ਮੈਂਟਲ ਲੈਵਲ ਕੀ ਹੋਏਗਾ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਹੁਣ ਐਦਾਂ ਦੀਆਂ ਕਈ ਚੀਜ਼ਾਂ ਜਿਹੜੀਆਂ ਕਿ ਕਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ਼ੂ ਦੇ ਵਿੱਚ, ਕਦੀ ਕਿਸੇ ਦੇ ਹੋਰ ਮਸਲਿਆਂ ਦੇ ਵਿੱਚ ਆਪਣੇ ਆਪ ਨੂੰ ਪਤਾ ਨਹੀਂ ਕਿਉਂ ਐਡਾ ਉਹ ਨੈਗੇਟਿਵ ਵਾਲਾ ਉਹ ਦੱਸ ਕੇ ਜਾਂ ਕਰਨਾ, ਉਹਦੇ ਵਾਸਤੇ ਜਿਹੜੀ ਹੈ ਉਹ ਗੱਲ ਨੂੰ ਅਸੀਂ ਉਹ ਰੋਕ ਲਾਉਂਦੇ ਹਾਂ। ਆਪਣੇ ਵੱਲੋਂ ਮੈਂ ਇਸ ਬੀਬੀ ਦੇ ਪਰਿਵਾਰ ਨਾਲ, ਸਾਡੀ ਸਾਰੀ ਤਾਲਮੇਲ ਕਮੇਟੀ ਹਰ ਇੱਕ ਗੁਰਸਿੱਖ ਦੇ ਨਾਲ ਜ਼ਰੂਰ ਖੜ੍ਹੀ ਹੈ। ਇੰਨਾ ਕਹਿੰਦਾ ਫਤਿਹ ਬੁਲਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਕੇਸ ਵਿੱਚ ਹੁਣ ਆਪਣੇ ਕੀ ਪੈਰਵਾਈ ਸਿੱਖ ਤਾਲਮੇਲ ਕਮੇਟੀ ਕਰ ਰਹੀ ਹੈ?
ਸਿੱਖ ਤਾਲਮੇਲ ਕਮੇਟੀ ਨੇ ਹਾਂ, ਇੱਕ ਪਾਸੇ ਜਿਹੜਾ ਸਟਾਰਟਿੰਗ ਹੈ ਜੀ, ਉਹ ਬਿਲਕੁਲ ਧੱਕਾ ਹੋਇਆ, ਬਟ ਇਹ ਸ਼ੁਕਰ ਹੈ ਵੀ ਐਡਮਿਨਿਸਟ੍ਰੇਸ਼ਨ ਨੇ ਉਹ ਸਾਡੀ ਉਸ ਰਿਕੁਐਸਟ ਨੂੰ ਮੰਨਦਿਆਂ ਹੋਇਆਂ ਉਹਦੀ ਪੂਰੀ ਉਹਦੀ ਇਨਵੈਸਟੀਗੇਟ ਕਰਦਿਆਂ ਅੱਗੋਂ ਜਿਹੜੀ ਡਿਵੈਲਪਮੈਂਟ ਹੋਈ ਹੈ, ਉਹਦੇ 'ਚ ਬਕਾਇਦਾ ਜੋ ਉਸ ਪਰਿਵਾਰ ਨਾਲ, ਜੋ ਉਸ ਸਿੱਖ ਨਾਲ ਹੋਇਆ ਧੱਕਾ, ਉਹਦੇ ਵੀ ਜਿਹੜੇ ਹੈ ਉਹ ਬਕਾਇਦਾ ਉਹ ਮੁਕੱਦਮਾ ਜਿਹੜਾ ਉਹ ਦਰਜ ਕਰਤਾ ਹੈ।
ਕਿ ਇੱਕ ਪਾਸੇ ਧੱਕਾ ਹੋਇਆ।
ਰਵਿੰਦਰ ਕੌਰ ਪ੍ਰਿੰਸੀ ਹੈ ਜੀ।
ਅੱਛਾ, ਬੀਤੇ ਦਿਨ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕਿ ਤੁਹਾਡੇ ਹਸਬੰਡ ਵੱਲੋਂ ਜੋ ਵੀ ਕੀਤਾ ਜਾ ਰਿਹਾ, ਜਿਹੜੀ ਲੜਾਈ ਹੋਈ ਹੈ।
ਹਾਂਜੀ।
ਉਸ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਕੁਝ ਹੋਇਆ ਹੈ, ਕੀ ਪੂਰਾ ਹੋਇਆ ਹੈ, ਤੁਸੀਂ ਦੱਸ ਸਕਦੇ ਹੋ?
ਸਰ, ਪਹਿਲੇ ਤੇ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਜੀ ਆਂਦੇ ਆ ਹਸਬੈਂਡ ਵਾਈਫ, 13 ਤਰੀਕ ਆਂਦੇ ਆ, ਬੂਟ ਲੈ ਜਾਂਦੇ, that's it, ਇੱਥੇ ਖਤਮ ਹੋ ਗਈ ਕਹਾਣੀ, ਬੂਟ ਲੈ ਗਏ। ਦੂਸਰੇ ਤੀਸਰੇ ਦਿਨ ਆਂਦੇ, ਜੋੜਾ ਪਾਇਆ ਹੋਇਆ ਸੀ ਜੀ, ਸੋਲ ਉਖੜ ਗਈ। ਸੋਲ ਉਖੜੀ ਹੈ, ਮੇਰੇ ਬ੍ਰਦਰ ਇਨ ਲਾਅ ਨੇ ਸਹੀ ਕਰਾਤੀ। ਫਿਰ ਕਹਿੰਦੇ ਜੀ ਇਹਦੇ ਤੇ ਹੀਟ ਮਰਵਾ ਦਿਓ। ਹੁਣ ਜਦੋਂ ਸ਼ੂਜ਼ ਤੇ ਹੀਟ ਮਰਵਾਵਾਂਗੇ, ਮਾੜਾ ਮੋਟਾ ਉੱਤੇ ਕਰੈਕ ਵੀ ਆਉਣਾ, ਪਰ ਬੂਟਾਂ ਨੂੰ ਕੁਝ ਨਹੀਂ ਹੋਇਆ। ਫਿਰ ਜੀ ਉਹਨਾਂ ਦੇ ਹੀ ਪ੍ਰੂਫਾਂ ਚੋਂ ਪ੍ਰੂਫ ਹੈ ਜੀ। ਆਂਦੇ ਲੇਡੀ ਕਹਿੰਦੀ ਹੈ ਜੀ ਮੈਨੂੰ ਸਟਾਫ ਸੀਗਾ ਉੱਥੇ ਇਕੱਲਾ ਪਰਸਨ, ਜਦ ਕਿ ਉਹਨੇ ਐਲੀਗੇਸ਼ਨ ਲਾਏ ਚਾਰ ਜਣੇ। ਬੂਟਾਂ ਦੇ ਸਟਾਲ ਤੇ ਕੰਮ ਹੀ ਦੋ ਜਣੇ ਕਰਦੇ ਹੈ, ਚਾਰ ਜਣੇ ਹੈ ਹੀ ਨਹੀਂ, ਦੋ ਜਣੇ ਕਰਦੇ ਹੈ। ਇਕੱਲਾ ਮੁੰਡਾ ਸੀ, ਇੱਕ ਪੇਪਰ ਦੇਣ ਗਿਆ ਸੀ, ਇੱਕ ਮੁੰਡਾ ਸੀਗਾ। ਆਂਦੇ ਹੀ ਜੀ ਉਹਨੂੰ ਕਹਿੰਦੇ ਅਸੀਂ ਮੀਡੀਆ ਬੁਲਾਉਣ ਲੱਗੇ, ਅਸੀਂ ਮੀਡੀਆ ਬੁਲਾਉਣ ਲੱਗੇ। ਮੇਰੇ ਬ੍ਰਦਰ ਇਨ ਲਾਅ ਨੇ ਫੋਨ ਕੀਤਾ ਜੀ, ਆਇਓ ਤੁਸੀਂ, ਤੁਸੀਂ ਨਾ ਭਾਬੀ ਉਹਨਾਂ ਨੂੰ ਭੇਜ ਦਿਓ, ਦਿਲਪ੍ਰੀਤ ਨੂੰ ਭੇਜ ਦਿਓ। ਉਹ ਗਏ, ਆਂਦੇ ਹੀ ਨਾ ਲੇਡੀ ਕਹਿੰਦੀ ਤੁਸੀਂ ਕੀ ਧੰਦਾ ਬਣਾਇਆ, ਦਿੱਲੀ ਵਾਲਾ ਬੂਟ ਵੇਚਤਾ, ਤੁਸੀਂ ਸੋਲ ਉਖਾੜਤੀ, ਤੁਸੀਂ ਇਹ ਕਰਤਾ, ਤੁਸੀਂ ਉਹ ਕਰਤਾ। ਇਹ ਕਿਹਾ ਉਹਨਾਂ ਨੇ ਕਿਹਾ ਬੀਬੀ ਜਿਹਦਾ ਅੱਡਾ ਉਹਨੂੰ ਆ ਲੈਣ ਦੇ, ਤੈਨੂੰ ਬੂਟ ਚੇਂਜ ਕਰ ਦੂਗਾ, ਕਹਾਣੀ ਖਤਮ। ਆਂਦੇ ਹੀ ਅਸੀਂ ਮੀਡੀਆ ਨੂੰ ਬੁਲਾਣੇ, ਫਿਰ ਉਹਨੂੰ ਧਮਕੀ, ਨਾਲ ਹੀ ਉਹਦਾ ਕਾਲਰ ਲਿੱਤਾ ਇਹਨਾਂ ਦਾ, ਫਾੜਤਾ ਜੀ। ਹੁਣ ਇੱਕ ਬੰਦੇ ਦੀ ਇੱਕ ਪੇਸ਼ੈਂਸ ਹੈ ਜੀ, ਭਰੇ ਬਾਜ਼ਾਰ ਦੇ ਵਿੱਚ ਕਿਹੜਾ ਸਰਦਾਰ ਆਪਣੀ ਬੇਇੱਜ਼ਤੀ ਕਰਾਏਗਾ? ਦਾੜ੍ਹੀ ਫੜ ਰਹੀ ਹੈ, ਗਾਤਰਾ ਫੜ ਰਿਹਾ ਹੈ। ਠੀਕ ਹੈ ਜੀ, ਐਫ ਆਰ ਇਹ ਉਹਨਾਂ ਦੇ ਪ੍ਰੂਫਾਂ ਚੋਂ ਜੀ ਨਿਕਲਿਆ, ਸਾਡੇ ਕੋਲ ਕੋਈ ਪ੍ਰੂਫ ਨਹੀਂ ਸੀ।
ਆਹ ਹਾਲ ਕੀਤਾ। ਬ੍ਰਦਰ ਇਨ ਲੋ ਮੌਕੇ ਤੇ ਪਹੁੰਚਦੇ, ਉਹਨਾਂ ਦੇ ਹੱਥੇ ਪੈ ਰਹੀ ਹੈ। ਇਹ ਉਹਨਾਂ ਦੇ ਹੀ ਪ੍ਰੂਫ ਵਿੱਚੋਂ ਹੈ ਜੀ, ਗਾਤਰੇ ਨੂੰ ਹੱਥ ਪਾ ਰਹੀ ਹੈ, ਗਾਤਰੇ ਨੂੰ ਹੱਥ ਪਾਇਆ ਹੋਇਆ ਹੈ। ਇਹ ਕਿਸੇ ਨੂੰ ਨਹੀਂ, ਵਾਇਰਲ ਵੀਡੀਓ ਦਿਖ ਰਹੀ, ਪਰ ਇਹ ਕਿਸੇ ਨੂੰ ਨਹੀਂ ਜੀ ਦਿਖ ਰਿਹਾ। ਫਿਰ ਦੂਸਰਾ ਮੈਂ ਕਹਾਂਗੀ ਜੀ, ਕਿਹੜਾ ਬੰਦਾ ਹੈ ਆਪਣੀ ਜਨਾਨੀ ਨੂੰ, ਆਪਣੀ ਵਾਈਫ ਨੂੰ ਮਾਰ ਪਵਾਏਗਾ? ਮੈਂ ਇਸ ਚੀਜ਼ ਨੂੰ ਸੋਚ ਹੀ ਨਹੀਂ ਸਕਦੀ। ਫਿਰ ਤੂੰ ਅਗਰ ਤੇਰੇ ਬੰਦੇ ਦੇ ਉਹ ਹੱਥੀਂ ਪੈ ਰਹੀ, ਤੂੰ ਬਚਾਉਣ ਵਾਸਤੇ ਆ ਰਹੀ, ਉਹ ਵੀਡੀਓ ਕਿੱਥੇ ਹੈ? ਤੂੰ ਕਿਉਂ ਨਹੀਂ ਉਹਦਾ ਸਪੋਰਟ ਕੀਤਾ? ਤੂੰ ਕਿਉਂ ਨਹੀਂ ਵੀਡੀਓ ਬਣਾਈ ਬਈ? ਮੈਂ ਤੇ ਆਪਣੇ ਘਰ ਵਾਲੇ ਵਾਸਤੇ ਖੜੀ ਹਾਂ। ਸਾਡੀ ਸੁਣਵਾਈ ਨਹੀਂ ਸੀ ਹੋ ਰਹੀ। ਅਸੀਂ 3 ਦਿਨਾਂ ਤੋਂ ਗੇੜੇ ਤੇ ਗੇੜੇ ਥਾਣੇ ਆਈ ਜਾ ਰਹੇ, ਸਾਡੀ ਕੋਈ ਸੁਣਵਾਈ ਨਹੀਂ। ਉਹਨਾਂ ਵੱਲੋਂ ਪਰਚਾ ਕੱਟ ਗਿਆ, ਪਤਾ ਵੀ ਨਹੀਂ ਚੱਲਿਆ ਜੀ ਉਹਨਾਂ ਵੱਲੋਂ ਪਰਚਾ ਕੱਟ ਚੁੱਕਿਆ। ਸਾਨੂੰ ਕੋਈ ਨਹੀਂ ਪਤਾ। ਸਾਨੂੰ ਜੀ ਫੋਨ ਆਂਦਾ ਜੀ, ਪਰਚਾ ਹੋ ਗਿਆ ਜੀ। ਅਸੀਂ ਕਿਹਾ ਠੀਕ ਹੈ। ਫਿਰ ਮੈਂ ਜੀ ਸ਼ੈਰੀ ਭਾਜੀ ਕੋਲ, ਆਪਣੇ ਕੌਂਸਲਰ ਸਾਹਿਬ ਕੋਲ ਜਾਂਦੀ ਹਾਂ, ਕੀ ਕਹਿੰਦੇ ਨੇ, ਕਹਿਣ ਵਾਸਤੇ, ਭਾਜੀ ਸਾਡੇ ਨਾਲ ਜੀ ਧੱਕਾ ਹੋਇਆ ਹੈ। ਭਾਈ ਨੇ ਸਿੱਖ ਤਾਲਮੇਲ ਕਮੇਟੀ ਆਪਣੀ ਇਕੱਠੀ ਕਰਕੇ ਸਾਨੂੰ ਅੱਜ ਇਨਸਾਫ ਦਿਵਾਇਆ। ਜਦ ਕਿ ਉਹਦਾ ਘਰ ਵਾਲਾ ਕੱਲ ਆ ਕੇ, ਸਟਾਲ ਲੱਗਦਾ ਸਾਡਾ ਚਿਕਨ ਦਾ, ਮੈਂ ਕੱਲੀ ਸੀਗੀ ਸਟਾਲ ਤੇ, ਮੈਂ ਕੱਲੀ ਸੀਗੀ ਤੇ ਜੀ ਆ ਕੇ ਰੋਡ ਦੇ ਵਿੱਚ ਖੜੇ ਹੋ ਕੇ ਕਹਿ ਕੇ ਗਿਆ, ਕ੍ਰੋਸ ਪਰਚਾ ਕਰਾ ਕੇ ਦਿਖਾਓ। ਅਸੀਂ ਨਹੀਂ ਕਹਿੰਦੇ ਅਸੀਂ ਬੜੀ ਸ਼ੇਖੀ ਮਾਰੀ ਹੈ, ਕ੍ਰੋਸ ਪਰਚਾ ਕਰਾਤਾ, ਇਹ ਕਰਾਤਾ, ਉਹ ਕਰਾਤਾ। ਇਸ ਵਿੱਚ ਕੋਈ ਬਹਾਦਰੀ ਥੋੜੀ ਹੈ। ਸਿੱਖ ਪਰਿਵਾਰ ਦੀ ਕੁੜੀਆਂ ਆ ਕੇ ਥਾਣੇ ਖੜੀਆਂ ਹੋ ਜਾਣ, ਉੱਦਾਂ ਹੀ ਡੁੱਬ ਕੇ ਮਰਨ ਵਾਲੀ ਗੱਲ ਹੈ ਜੀ। ਤੇ ਜੀ ਆ ਕੇ ਤੁਸੀਂ 12 ਵਜੇ ਘਰ ਜਾਂਦੇ, ਤੁਸੀਂ 1 ਵਜੇ ਘਰ ਜਾਂਦੇ ਹੋ, ਰਸਤੇ 'ਚ ਕੋਈ ਵਾਰਦਾਤ ਹੋ ਗਈ। ਅੱਜ ਵੀ ਮੈਂ ਕਹਿ ਰਹੀ ਹਾਂ, ਬਾਰ-ਬਾਰ ਕਹਿ ਰਹੀ ਹਾਂ, ਕੱਲ ਨੂੰ ਉਹੀ ਪਰਿਵਾਰ ਜਿਹੜਾ ਉਹਨੂੰ ਸਪੋਰਟ ਕਰ ਰਿਹਾ, ਉਹਦੀ ਜ਼ਿੰਮੇਵਾਰੀ ਹੋਏਗੀ। ਜੇ ਕੋਈ ਮੇਰੇ ਹਸਬੰਡ ਨਾਲ, ਮੇਰੇ ਬ੍ਰਦਰ ਇਨ ਲੋ ਨਾਲ, ਸਾਡੀ ਕਿਸੇ ਫੈਮਿਲੀ ਮੈਂਬਰ ਦੇ ਨਾਲ ਮਿਸ ਹੈਪਨਿੰਗ ਹੁੰਦੀ ਹੈ, ਉਹਦੇ ਤੇ ਹੀ ਮੈਂ ਸਟੈਪ ਚੁੱਕਾਂਗੀ।
ਤੁਹਾਨੂੰ ਲੱਗਦਾ ਕਿ ਜਿਹੜਾ ਵੀ ਉਸ ਚੀਜ਼ ਵੀਡੀਓ 'ਚ ਜੋ ਇੱਕ ਤਰੀਕੇ ਨਾਲ ਇੱਕ ਮਾਹੌਲ ਬਣਿਆ ਹੈ, ਚਾਹੇ ਚਲੋ ਗਲਤੀ ਤੁਸੀਂ ਕਿਹਾ ਕਿ ਉਹ ਬੇਅਦਬੀ ਹੋਈ ਹੈ ਕਿ ਸਬਰ ਦੇ ਸੀਗਾ ਬੰਨ੍ਹ ਟੁੱਟ ਗਿਆ, ਲੱਗਦਾ ਕਿ ਪਰ ਜੋ ਇਸ ਤਰੀਕੇ ਨਾਲ ਉਸ ਵੀਡੀਓ ਵਿੱਚ ਜਿਸ ਤਰੀਕੇ ਨਾਲ ਕੁੱਟਦੇ ਨਜ਼ਰ ਆ ਰਹੀ, ਉਹ ਵੀ ਗਲਤ ਹੈ ਕਿ ਇੱਕ ਮਹਿਲਾ ਤੇ ਇਸ ਤਰੀਕੇ ਨਾਲ?
ਮੈਂ ਕਹਿੰਨੀ ਆ ਜੀ ਗਲਤ ਹੈ, ਪਰ ਇੱਕ ਬੰਦੇ ਦਾ ਵੀ ਸਬਰ ਹੁੰਦਾ, ਭਰੀ ਉਹਦੀ ਮਾਰਕੀਟ ਵਿੱਚ। ਸਰ, ਬਾਅਦ ਚ ਰੈਪੂਟੇਸ਼ਨ ਕੀ ਰਹਿ ਜਾਣੀ ਸੀ? ਕੋਈ ਰੈਪੂਟੇਸ਼ਨ ਵੀ ਬੰਦੇ ਦੀ ਹੁੰਦੀ ਹੈ ਕਿ ਨਹੀਂ? ਬਾਅਦ ਚ ਕੋਈ ਮਤਲਬ ਅਸੀਂ ਉੱਥੇ ਮਾਰਕੀਟ ਵਿੱਚ ਕੀ, ਜਦ ਆਪਣੇ ਉਹਨੂੰ ਕਹਿੰਦੇ, ਬੀਬੀ ਤੂੰ ਸਾਈਡ ਖੜੀ ਹੋ ਜਾ, ਆਪਣੇ ਬੰਦੇ ਨੂੰ ਅੱਗੇ ਕਰ, ਬੰਦਾ ਤੇ ਜੀ ਉਹਦਾ ਵੀਡੀਓ ਬਣਾ ਰਿਹਾ, ਬੰਦਾ ਆਪਣਾ ਕੰਮ ਲੱਗਾ ਹੋਇਆ ਹੈ, ਉਹਦੀ ਜਨਾਨੀ ਨੂੰ ਮਾਰੋ ਕੁੱਟੋ, ਉਹਨੂੰ ਕੋਈ ਲੈਣਾ ਨਹੀਂ, ਉਹ ਆਪਣਾ ਵੀਡੀਓ ਤੇ ਲੱਗਾ ਪਿਆ ਹੈ। ਉਹ ਕਿਸ ਕਰਕੇ ਲੱਗਾ ਸਾਨੂੰ ਨਹੀਂ ਪਤਾ ਜੀ। ਉਹਨੇ ਕੀ ਇੱਥੇ ਆ ਕੇ ਕੀਤਾ, ਕੀ ਨਹੀਂ ਕੀਤਾ। 6 ਵਜੇ, 7 ਵਜੇ, 6:30 ਵਜੇ ਮੈਂ ਇੱਥੇ ਆਉਂਦੀ ਹਾਂ, ਵਾਈਫ ਉੱਥੇ ਇੱਥੇ ਆ ਕੇ ਘੁੰਮਦੀ ਪਈ ਹੈ, ਠੀਕ ਹੈ, ਔਰ ਕਹਿੰਦੀ ਜੀ ਤੁਸੀਂ ਵੀਡੀਓ ਦੇ ਵਿੱਚ ਉਹਨੇ ਇਹ ਵੀ ਕਿਹਾ ਕਿ ਮੇਰੇ ਕੱਪੜੇ ਫਾੜੇ, ਮੈਂ ਦਿਖਾ ਵੀ ਨਹੀਂ ਸਕਦੀ। 7 ਵਜੇ ਤੱਕ ਉਹ ਲੇਡੀ ਥਾਣੇ ਦੇ ਵਿੱਚ ਫਟੇ ਕੱਪੜਿਆਂ 'ਚ ਘੁੰਮੇਗੀ?
ਮੈਂ ਨਹੀਂ ਮੰਨ ਸਕਦੀ।
ਲੱਗਦਾ ਇਹ ਸਾਰਾ ਕੁਝ ਕਿਉਂ ਆਪਣੇ ਸਿਰਫ ਇੱਕ ਵੋਟਾਂ ਦੇ ਮਾਹੌਲ ਆਇਆ ਜਾਂ ਕੋਈ ਹੋਰ ਆਪਣੇ ਤੋਂ ਲੱਗਦਾ ਕੋਈ
ਵੋਟਾਂ ਕਰਕੇ। ਨਹੀਂ ਜੀ, ਸਾਡੇ ਤੇ ਜਾਣ, ਅਸੀਂ ਤੇ ਜਾਣਦੇ ਵੀ ਨਹੀਂ ਕਿ ਕੌਣ ਬੰਦੇ ਨੇ। ਨਾ ਰੱਬ ਏਦਾਂ ਦੇ ਬੰਦਿਆਂ ਨਾਲ ਵਾਹ ਪਾਏ ਅੱਗੋਂ ਤੋਂ, ਨਾ ਰੱਬ ਇਹਨਾਂ ਦੇ ਬੰਦਿਆਂ ਦਾ ਵਾਹ ਪਾਏ ਜੀ। ਅਸੀਂ ਜਾਣਦੇ ਵੀ ਨਹੀਂ ਏਦਾਂ ਦੇ ਬੰਦਾ ਹੈ ਕਿਹੜਾ ਆ।
ਹੁਣ ਜੋ ਕਾਰਵਾਈ ਹੋਈ, ਤੁਸੀਂ ਸੰਤੁਸ਼ਟ ਹੋ ਉਸ ਚੀਜ਼ ਲੈ ਕੇ ਜਾਂ ਫਿਰ ਹੋਰ ਕਿਸ ਤਰੀਕੇ ਦੀ ਕਾਰਵਾਈ?
ਨਹੀਂ, ਹੁਣ ਕਾਰਵਾਈ ਜੋ ਵੀ ਹੋਈ, ਹੁਣ ਅਗਲਾ ਸਟੈਪ ਜੋ ਵੀ ਸਾਨੂੰ ਸਿੱਖ ਤਾਲਮੇਲ ਕਮੇਟੀ, ਕੌਂਸਲਰ ਸਾਹਿਬ ਜੋ ਵੀ ਕਹਿਣਗੇ, ਅਸੀਂ ਉਹਨਾਂ ਦੇ ਕਹੇ ਤੇ ਜੋ ਫੈਸਲਾ ਉਹ ਕਰਨਗੇ, ਅਸੀਂ ਉਹਨਾਂ ਦਾ ਫੈਸਲਾ ਸਿਰ ਮੱਥੇ।